ਪਾਰਟ 5, ਭਾਗ ਪੰਜਵਾਂ, ਬੈਰੀਐਟ੍ਰਿਕ ਟੀਮ ਨਾਲ ਤੁਹਾਡੀਆਂ ਅਪੌਇੰਟਮੈਂਟਾਂ ਦੀ ਤਿਆਰੀ ਕਰਨਾ। ਹੈਲੋ, Humber River Health ਵਿਖੇ ਬੈਰੀਐਟ੍ਰਿਕ ਸਰਜਰੀ ਪ੍ਰੋਗਰਾਮ ਮਰੀਜ਼ ਜਾਣਕਾਰੀ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਮੈਨੂੰ ਬੈਰੀਐਟ੍ਰਿਕ ਸਰਜਰੀ ਪ੍ਰੋਗਰਾਮ ਬਾਰੇ ਇਸ ਆਨਲਾਈਨ ਜਾਣਕਾਰੀ ਸੈਸ਼ਨ ਵਿੱਚੋਂ ਤੁਹਾਡਾ ਮਾਰਗਦਰਸ਼ਨ ਕਰਦੇ ਹੋਏ ਖੁਸ਼ੀ ਹੈ। ਭਾਗ ਪੰਜਵਾਂ, ਬੈਰੀਐਟ੍ਰਿਕ ਟੀਮ ਨਾਲ ਤੁਹਾਡੀਆਂ ਅਪੌਇੰਟਮੈਂਟਾਂ, ਵਿਜ਼ਿਟਾਂ ਲਈ ਤਿਆਰੀ ਕਰਨਾ। ਇਸ ਮੋਡਿਊਲ ਵਿੱਚ ਤੁਸੀਂ ਸਿੱਖੋਗੇ ਕਿ ਬੈਰੀਐਟ੍ਰਿਕ ਟੀਮ ਨਾਲ ਆਪਣੀ ਪਹਿਲੀ ਵਿਜ਼ਿਟ ਲਈ ਕਿਵੇਂ ਤਿਆਰੀ ਕਰਨੀ ਹੈ। ਬੈਰੀਐਟ੍ਰਿਕ ਟੀਮ ਨਾਲ ਆਪਣੀ ਪਹਿਲੀ ਵਿਜ਼ਿਟ ਦੀ ਤਿਆਰੀ ਕਰਨ ਲਈ ਯਕੀਨੀ ਬਣਾਓ ਕਿ ਤੁਸੀਂ ਬੈਰੀਐਟ੍ਰਿਕ ਸਰਜਰੀ ਬਾਰੇ ਪੜਚੋਲ ਕੀਤੀ ਹੈ ਅਤੇ ਉਪਲਬਧ ਸਾਧਨਾਂ ਦੀ ਸਮੀਖਿਆ ਕੀਤੀ ਹੈ। ਇਸ ਵਿੱਚ ਸ਼ਾਮਲ ਹਨ: ਬੈਰੀਐਟ੍ਰਿਕ ਰਿਸੋਰਸ ਬੁੱਕ, ਜੋ HRH website ਤੋਂ ਡਾਊਨਲੋਡ ਕੀਤੀ ਜਾ ਸਕਦੀ ਹੈ ਜਾਂ ਸਾਡੇ ਬੈਰੀਐਟ੍ਰਿਕ ਕਲੀਨਿਕ ਤੋਂ ਖਰੀਦੀ ਜਾ ਸਕਦੀ ਹੈ, ਦੀ ਸਮੀਖਿਆ ਕਰਨਾ ਅਤੇ ਉਸ ਨੂੰ ਪ੍ਰਿੰਟ ਕਰਨਾ। ਸਾਡੇ ਲਾਈਵ ਪੇਸ਼ੈਂਟ ਸਰਜੀਕਲ ਜਾਣਕਾਰੀ ਸੈਸ਼ਨ ਵਿੱਚ ਸ਼ਾਮਿਲ ਹੋਣਾ। ਜਾਣਕਾਰੀ ਵਾਲੇ ਆਨਲਾਈਨ ਵੀਡੀਓਜ਼ ਦੇ ਭਾਗ 1 ਤੋਂ 4 ਦੇ ਨਾਲ-ਨਾਲ ਸਾਡੀ ਵੈੱਬਸਾਈਟ 'ਤੇ ਉਪ ਸਿਰਲੇਖ ਸਾਧਨ ਦੇ ਅਧੀਨ ਸਪਲੀਮੈਂਟਲ ਵੀਡੀਓਜ਼ ਦੀ ਸਮੀਖਿਆ ਕਰਨਾ। ਅਪੌਇੰਟਮੈਂਟ ਦੇ ਦੌਰਾਨ ਯਕੀਨੀ ਬਣਾਓ ਕਿ ਤੁਸੀਂ ਗੈਸਟ੍ਰਿਕ ਬਾਈਪਾਸ ਅਤੇ ਗੈਸਟ੍ਰਿਕ ਸਲੀਵ ਸਰਜੀਕਲ ਵਿਧੀਆਂ ਦੀ ਵਿਆਖਿਆ ਕਰ ਸਕਦੇ ਹੋ। ਨਵੇਂ ਪੇਟ ਦੇ ਸਾਈਜ਼ ਨੂੰ ਸਮਝਦੇ ਅਤੇ ਉਸ ਦੀ ਚਰਚਾ ਕਰਦੇ ਹੋ। ਬੈਰੀਐਟ੍ਰਿਕ ਸਰਜਰੀ ਦੇ ਖਤਰਿਆਂ ਨੂੰ ਸਮਝਦੇ ਅਤੇ ਉਹਨਾਂ ਬਾਰੇ ਚਰਚਾ ਕਰਦੇ ਹੋ। ਡੰਪਿੰਗ ਸਿੰਡਰੋਮ ਕੀ ਹੈ ਅਤੇ ਇਸ ਦੇ ਕਾਰਨ ਕੀ ਹਨ ਨੂੰ ਸਮਝਦੇ ਅਤੇ ਉਹਨਾਂ ਬਾਰੇ ਚਰਚਾ ਕਰਦੇ ਹੋ। ਵੱਖ-ਵੱਖ ਪੋਸਟ-ਆਪ ਖੁਰਾਕ ਪੜਾਵਾਂ ਨੂੰ ਸਮਝਦੇ ਅਤੇ ਉਹਨਾਂ ਬਾਰੇ ਚਰਚਾ ਕਰਦੇ ਹੋ। ਜ਼ਿੰਦਗੀ ਭਰ ਲਈ ਲੋੜੀਂਦੇ ਪੋਸਟ-ਆਪ ਸਪਲੀਮੈਂਟਾਂ ਨੂੰ ਸਮਝਦੇ ਅਤੇ ਉਹਨਾਂ ਬਾਰੇ ਚਰਚਾ ਕਰਦੇ ਹੋ। ਇਹ ਸੁਨਿਸ਼ਚਿਤ ਕਰਦੇ ਹੋ ਕਿ ਤੁਸੀਂ ਸਰਜਰੀ ਲਈ ਆਪਣੀ ਜੇਬ ਤੋਂ ਹੋਣ ਵਾਲੇ ਖਰਚਿਆਂ ਤੋਂ ਜਾਣੂ ਹੋ। ਆਪਣੇ ਭਾਰ ਦੇ ਇਤਿਹਾਸ ਅਤੇ ਭਾਰ ਘਟਾਉਣ ਦੀਆਂ ਪਿਛਲੀਆਂ ਕੋਸ਼ਿਸ਼ਾਂ ਬਾਰੇ ਚਰਚਾ ਕਰਨ ਲਈ ਤਿਆਰ ਰਹੋ। ਸਰਜਰੀ ਤੋਂ ਬਾਅਦ ਤੁਹਾਨੂੰ ਆਉਣ ਵਾਲੀਆਂ ਚੁਣੌਤੀਆਂ ਅਤੇ ਤੁਹਾਡੇ ਦੁਆਰਾ ਸਰਜਰੀ ਲਈ ਤਿਆਰੀ ਕਰਨ ਵਾਸਤੇ ਜੀਵਨ ਸ਼ੈਲੀ ਵਿੱਚ ਕੀਤੀਆਂ ਤਬਦੀਲੀਆਂ ਬਾਰੇ ਚਰਚਾ ਕਰਨ ਲਈ ਤਿਆਰ ਰਹੋ। ਜੇਕਰ ਤੁਸੀਂ ਆਪਣੀਆਂ ਅਪੌਇੰਟਮੈਂਟਾਂ ਲਈ ਤਿਆਰੀ ਕਰਕੇ ਨਹੀਂ ਆਉਂਦੇ ਹੋ, ਤਾਂ ਤੁਹਾਨੂੰ ਟੀਮ ਨਾਲ ਦੂਜੀ ਵਾਰ ਮੁਲਾਕਾਤ ਕਰਨ ਜਾਂ ਕਿਸੇ ਹੋਰ ਜਾਣਕਾਰੀ ਸੈਸ਼ਨ ਵਿੱਚ ਸ਼ਾਮਲ ਹੋਣ ਲਈ ਕਿਹਾ ਜਾ ਸਕਦਾ ਹੈ। ਆਪਣੇ ਸਵਾਲਾਂ ਦੀ ਇੱਕ ਸੂਚੀ ਲਿਖੋ ਅਤੇ ਉਹਨਾਂ ਨੂੰ ਬੈਰੀਐਟ੍ਰਿਕ ਟੀਮ ਨਾਲ ਆਪਣੀਆਂ ਸ਼ੁਰੂਆਤੀ ਅਪੌਇੰਟਮੈਂਟਾਂ ਵਿੱਚ ਲਿਆਓ। ਯਕੀਨੀ ਬਣਾਓ ਕਿ ਤੁਸੀਂ ਰਜਿਸਟ੍ਰੇਸ਼ਨ ਫਾਰਮ ਅਤੇ ਪ੍ਰਸ਼ਨਾਵਲੀਆਂ ਭਰ ਕੇ ਬੈਰੀਐਟ੍ਰਿਕ ਕਲੀਨਿਕ ਨੂੰ ਵਾਪਸ ਕਰ ਦਿੱਤੇ ਹਨ।
ਬੈਰੀਐਟ੍ਰਿਕ ਟੀਮ ਨਾਲ ਤੁਹਾਡੀ ਅਪੌਇੰਟਮੈਂਟ ਦੇ ਦੌਰਾਨ ਇਹ ਯਕੀਨੀ ਬਣਾਓ ਕਿ ਤੁਸੀਂ ਆਪਣੀਆਂ ਅਪੌਇੰਟਮੈਂਟਾਂ ਲਈ ਕਾਫੀ ਸਮਾਂ ਸਮਰਪਿਤ ਕਰਦੇ ਹੋ। ਕਲੀਨੀਸ਼ੀਅਨ, ਨਰਸ, ਸੋਸ਼ਲ ਵਰਕਰ ਅਤੇ ਡਾਈਟੀਸ਼ੀਅਨ ਨਾਲ ਹਰੇਕ ਅਪੌਇੰਟਮੈਂਟ 1 ਘੰਟਾ ਲੰਬੀ ਹੋਵੇਗੀ। ਇਸ ਲਈ ਜੇਕਰ ਸਾਰੀਆਂ ਤਿੰਨ ਕਲੀਨੀਸ਼ੀਅਨ ਅਪੌਇੰਟਮੈਂਟਾਂ ਇੱਕੋ ਦਿਨ ਹਨ, ਤਾਂ ਅਪੌਇੰਟਮੈਂਟ ਵਿੱਚ ਤੁਹਾਡੇ ਸਮੇਂ ਦੀ 3 ਘੰਟੇ ਲੱਗਣਗੇ। ਅਪੌਇੰਟਮੈਂਟ ਦੇ ਦੌਰਾਨ ਗੱਡੀ ਚਲਾਉਣ ਤੋਂ ਪਰਹੇਜ਼ ਕਰੋ ਅਤੇ ਆਪਣੀ ਅਪੌਇੰਟਮੈਂਟ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੀਆਂ ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਜਾਂ ਹੋਰ ਕੰਮਾਂ ਤੋਂ ਬਚੋ। ਆਪਣੀਆਂ ਦਵਾਈਆਂ ਅਤੇ ਸਪਲੀਮੈਂਟਾਂ, ਨਾਂ, ਖੁਰਾਕਾਂ ਦੀ ਸੂਚੀ ਤਿਆਰ ਰੱਖੋ। 3 ਦਿਨਾਂ ਦਾ ਭੋਜਨ ਰਿਕਾਰਡ ਪੂਰਾ ਕਰੋ ਅਤੇ ਡਾਈਟੀਸ਼ੀਅਨ ਨਾਲ ਚਰਚਾ ਕਰਨ ਲਈ ਤਿਆਰ ਰਹੋ। ਨੋਟ ਬਣਾਉਣ ਲਈ ਆਪਣੀ ਰਿਸੋਰਸ ਬੁੱਕ ਅਤੇ ਪੈਨ ਅਤੇ ਕਾਗਜ਼ ਤਿਆਰ ਰੱਖੋ। ਇਹ ਇੱਕ ਭੋਜਨ ਰਿਕਾਰਡ ਟੈਂਪਲੇਟ ਹੈ ਜੋ ਤੁਹਾਡੇ ਫਾਰਮਾਂ ਦੇ ਪੈਕੇਜ ਵਿੱਚ ਸ਼ਾਮਲ ਕੀਤਾ ਗਿਆ ਹੈ। ਕਿਰਪਾ ਕਰਕੇ ਬੈਰੀਐਟ੍ਰਿਕ ਟੀਮ ਨਾਲ ਆਪਣੀ ਅਪੌਇੰਟਮੈਂਟ ਤੋਂ ਪਹਿਲਾਂ ਭੋਜਨ ਦਾ 3 ਦਿਨਾਂ ਦਾ ਰਿਕਾਰਡ ਨੂੰ ਪੂਰਾ ਕਰੋ। ਤੁਸੀਂ ਜਾਣਕਾਰੀ ਸੈਸ਼ਨ ਦੇ ਇਸ ਮੋਡਿਊਲ ਨੂੰ ਪੂਰਾ ਕਰ ਲਿਆ ਹੈ। ਤੁਹਾਡੀ ਬੈਰੀਐਟ੍ਰਿਕ ਯਾਤਰਾ ਲਈ ਸ਼ੁਭਕਾਮਨਾਵਾਂ।